ਸਵਾਲ ਪੁੱਛਣ ਨੂੰ ਆ ਗਿਆ ਮੈਡਮ
ਚਲੋ ਮੈਂ ਪੁੱਛਦਾ।
ਉਹ ਸਾਰੇ ਪੁੱਛ।
ਹਾਂਜੀ ਸਰ, ਕੀ ਨਾਮ ਹੈ ਜੀ? ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਾਮਲਾ ਹੋਇਆ ਸਰ ਮਾਮਲਾ?
ਮੇਰਾ ਨਾਮ ਅਭੀ ਕੁਮਾਰ ਹੈ ਜੀ ਅਤੇ ਮੈਂ ਫਲੈਕਸ ਬੋਰਡ ਲੇਬਰ ਦਾ ਕੰਮ ਕਰਦਾ ਹਾਂ ਅਤੇ ਮੈਂ ਸਾਹਿਬ ਐਡਵਰਟਾਈਜ਼ਿੰਗ ਦਾ ਉਹਨਾਂ ਦਾ ਕੰਮ ਕਰਦਾ ਪਿਆ ਸੀ ਲੇਬਰ ਜੋਬ 'ਤੇ।
ਜੀ।
ਮੈਨੂੰ ਮਟੀਰੀਅਲ ਦਿੰਦੇ ਨੇ ਅਤੇ ਮੈਂ ਤਿਆਰ ਕਰਕੇ ਫਿਟਿੰਗ ਕਰਦਾ ਵਿੱਚ। ਅਤੇ ਪਰਸੋਂ ਪਤਾ ਕੀ ਗੱਲ ਹੋਈ, ਪਰਸੋਂ ਕੋਈ ਵਿਜਿਟ ਸੀਗੀ ਕੁਹਾੜੇ ਅਤੇ ਉਹਨਾਂ ਦੇ ਨਾ ਬੋਰਡ ਸੀਗੇ ਚਾਰ ਪੰਜ, ਉਹ ਮੈਂ ਲੈ ਕੇ ਗਿਆ ਸੀਗਾ ਅਤੇ ਉਹਨਾਂ ਨੇ ਫਰੇਮ ਕਿਤੇ ਹੋਰ ਬਣਵਾਇਆ ਸੀ ਅਤੇ ਇੱਕ ਫਰੇਮ ਉਹਨਾਂ ਨੇ ਜਿਹਨੇ ਫਰੇਮ ਬਣਵਾਇਆ ਸੀ ਉਹ ਫਰੇਮ ਬੜਾ ਕਰਤਾ ਸੀਗਾ ਅਤੇ ਪ੍ਰਿੰਟ ਉਹਦਾ ਛੋਟਾ ਕੱਢਿਆ ਹੋਇਆ ਸੀ।
ਜੀ। ਜੀ। ਠੀਕ ਹੈ ਜੀ। ਜੀ।
ਅਤੇ ਸ਼ਾਮ ਨੂੰ ਅਸੀਂ ਲੇਟ ਹੋ ਗਏ ਕਿ ਮੈਂ ਕਿਹਾ ਉਸ ਗੱਲ ਨੂੰ ਲੈ ਕੇ ਮੈਨੂੰ ਗਾਲਾਂ ਗੁਲਾਂ ਉਹਨਾਂ ਨੇ ਕੱਢੀਆਂ।
ਕਿੰਨੇ ਗਾਲਾਂ ਕੱਢੀਆਂ ਉਹਨਾਂ ਨੇ?
ਇਹ ਜੀ ਸਾਈਬਰ ਅੱਡੇ ਦੇ ਮਾਲਕ ਨੇ, ਮੰਨੀ ਨਹੀਂ।
ਅੱਛਾ ਜੀ, ਕੀ ਗਾਲਾਂ, ਕੀ ਕਿਸ ਗੱਲ ਨੂੰ ਲੈ ਕੇ ਗਾਲਾਂ ਕੱਢੀਆਂ ਉਹਨਾਂ ਨੇ?
ਹਾਂਜੀ, ਉਸ ਟਾਈਮ ਉਸ ਗਾਲਾਂ ਕੱਢੀਆਂ, ਉਸ ਮੈਨੂੰ ਕਹਿੰਦੇ ਮੈਂ ਕਿਹਾ ਵਿੱਚ ਸਵੇਰੇ ਕਰਵਾ ਦਾਂਗੇ, ਪਹਿਲੇ ਟਾਈਮ ਵਿਜਿਟ ਤੋਂ ਪਹਿਲਾਂ ਕਰਵਾ ਦੂੰਗਾ ਮੈਂ ਤੁਹਾਨੂੰ।
ਠੀਕ ਹੈ।
ਇਹਨਾਂ ਨੇ ਨਹੀਂ ਮੰਨੇ ਵੀ ਮੇਰਾ ਫੋਨ ਚੱਕਣਾ ਬੰਦ ਕਰਤਾ ਇਹਨਾਂ ਨੇ।
ਠੀਕ ਹੈ।
ਅਤੇ ਕੱਲ੍ਹ ਆਏ ਦੁਪਹਿਰੇ, ਮੇਰਾ ਦੁਕਾਨ ਤੋਂ ਯਾਨੀ ਕਿ ਜਿਹੜਾ ਮਾਲ ਤਿਆਰ ਇਹਨਾਂ ਨੇ ਕੀਤਾ ਹੋਇਆ ਸੀਗਾ, ਅੱਧਾ ਮਾਲ ਇਹ ਚੱਕ ਕੇ ਲੈ ਗਏ ਅਤੇ ਅੱਧਾ ਮੈਨੂੰ ਜਦੋਂ ਪਤਾ ਲੱਗਿਆ, ਮੈਂ ਅੱਧਾ ਆਪਣਾ ਦੁਕਾਨ 'ਤੇ ਅੰਦਰ ਬੰਦ ਰੱਖ ਲਿਆ। ਸ਼ਾਮ ਨੂੰ ਫਿਰ ਮਾਲ ਲੈਣ ਆਏ ਸੀ, ਮੈਂ ਮਨਾ ਕਰਤਾ ਵੀ ਮੈਂ ਮੇਰੀ ਦੁਕਾਨ ਤੋਂ ਹੀ।
ਮਾਲ ਕਿੱਥੋਂ ਚੱਕਿਆ ਸੀ ਇਹਨਾਂ ਨੇ? ਦੁਕਾਨ ਦੇ ਅੰਦਰੋਂ ਕਿ ਬਾਹਰੋਂ?
ਬਾਹਰੋਂ ਹੀ, ਬਾਹਰ ਹੀ ਪਿਆ ਸੀਗਾ, ਬਾਹਰ ਹੀ ਓਪਨ ਹੁੰਦਾ ਨਾ।
ਜੀ।
ਅਤੇ ਅੱਧਾ ਮਾਲ ਮੈਂ ਦੁਕਾਨ 'ਤੇ ਰੱਖ ਲਿਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪੇਮੈਂਟ ਮੇਰੀ ਕਰਵਾ ਦਿਓ ਵੀ ਮੈਂ ਬਾਕੀ ਦਾ ਮਾਲ ਮੈਂ ਕਿਹਾ ਤਾਂ ਦਊਂਗਾ ਮੈਂ। ਜੋ ਮੈਂ 60 ਤੋਂ 65,000 ਰੁਪਇਆ ਜੀ।
ਕਿੰਨੀ ਪੇਮੈਂਟ ਲੈਣੀ ਤੁਸੀਂ? ਕੋਈ ਪ੍ਰੂਫ ਹੈਗਾ ਜੀ?
ਹੈਗਾ ਜੀ। ਹਾਂਜੀ ਹਾਂਜੀ,
ਕੀ ਪ੍ਰੂਫ ਹੈ?
ਕੀ ਪ੍ਰੂਫ ਹੈ?
ਮੈਂ ਲਿਖਿਆ ਜੀ, ਕੰਮ ਲਿਖਿਆ ਹੈ, ਜੋ ਕੰਮ ਕੀਤਾ ਹੈ ਸਭ ਕੁਛ ਲਿਖਿਆ ਹੈ।
ਠੀਕ ਹੈ ਜੀ।
ਹਾਂਜੀ।
ਪੱਕੇ ਤੌਰ ਤੇ ਸਾਰਾ ਕੰਮ?
ਨਹੀਂ ਨਹੀਂ, ਪੱਕੇ ਨਹੀਂ, ਕੱਚੇ ਮੈਡਮ, ਲੇਬਰ ਜੋਬ ਕਰਦੇ ਹਾਂ ਅਸੀਂ।
ਲੇਬਰ ਜੌਬ ਕਰਦੇ ਹੋ।
ਹਾਂਜੀ, ਲੇਬਰ ਜੋਬ ਕਰਦੇ ਹਾਂ ਮੈਡਮ।
ਤੇ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ ਹੈ ਤੁਹਾਡੇ ਨਾਲ, ਉਹਨਾਂ ਦਾ ਨਾਮ ਕੀ ਹੈ?
ਹਾਂਜੀ, ਉਹਨਾਂ ਦਾ ਨਾਮ ਜੀ ਜਸਪ੍ਰੀਤ ਸਿੰਘ ਅਰੋੜਾ ਜੀ।
ਜਸਪ੍ਰੀਤ ਸਿੰਘ ਅਰੋੜਾ।
ਹਾਂ, ਉਰਫ ਮਨੀ।
ਜੀ, ਤੇ ਕੀ ਮੰਗ ਕੀ ਕਰ ਰਹੇ ਹੋ ਫਿਰ ਤੁਸੀਂ?
ਮੰਗ ਹੁਣ ਇਹੀ ਕਰਦਾ ਜੀ, ਮੇਰੇ ਪੈਸੇ ਮਿਲਦੇ ਜਾਣ। ਮੈਂ ਕਿਹਾ ਮੈਂ ਲੇਬਰ ਦੇ ਹੀ ਪੈਸੇ ਦੇਣੇ, ਗੱਡੀਆਂ ਵਾਲੇ ਦੇ ਹੀ ਪੈਸੇ ਦੇਣੇ, ਮੈਂ ਆਪਦਾ ਹੀ ਬੱਚੇ ਪਾਲਣੇ ਆ ਜੀ।
ਕੰਪਲੇਂਟ ਕੋਈ ਦਰਜ ਕਰਾਈ ਹੈ ਤੁਸੀਂ?
ਅਸੀਂ ਕਰਾਈ, ਮੈਂ ਕਰਾਈ ਸੀ ਆਤਮ ਪਾਰਕ ਜੀ।
ਕਿਹੜੇ ਥਾਣੇ? ਆਤਮਪਾਰਾ?
ਹਾਂਜੀ।
ਠੀਕ ਹੈ, ਤੇ ਪੁਲਿਸ ਨੇ ਕੀ ਕਿਹਾ ਅੱਗੋਂ?
ਪੁਲਿਸ ਨੇ ਉਹਨਾਂ ਨੇ ਕਿਹਾ ਸੀਗਾ ਜੀ ਸਵੇਰੇ ਕਰਵਾਈ ਸੀਗੀ ਅਤੇ ਉਹ ਕਹਿੰਦੇ ਵੀ ਜਦੋਂ ਆਉਣਗੇ ਅਸੀਂ ਤੁਹਾਨੂੰ ਬੁਲਾਵਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਵੀ ਹੁਣ ਇੱਥੇ ਤੱਕ ਮੇਰੀ ਕੋਈ ਸੁਣਵਾਈ ਹੋਊਗੀ।
ਕੰਪਲੇਂਟ ਦੀ
ਕਿਉਂ ਨਹੀਂ ਹੋਏਗੀ ਸੁਣਵਾਈ?
ਨਹੀਂ ਹੋਏਗੀ ਸਰ, ਮੈਨੂੰ ਨਹੀਂ ਲੱਗਦਾ ਹੈਗਾ।
ਕਾਰਨ ਕੀ ਹੈ, ਤੁਹਾਨੂੰ ਕਿਵੇਂ ਲੱਗਦਾ?
ਕਾਰਨ ਇਹ ਹੈ ਕਿ ਉਹ ਅਗਲੇ ਪੋਲੀਟੀਕਲ ਨੇ।
ਪੋਲੀਟਿਕ ਕਿਹੜੀ ਪਾਰਟੀ ਤੋਂ ਬੁਲਾਇਆ?
ਕਿਹੜੀ ਪੋਲੀਟੀਕਲ, ਕਿਹੜੀ ਪਾਰਟੀ?
BJP ਤੋਂ ਨਹੀਂ ਜੀ, ਉਹਨਾਂ ਦੇ ਫਾਦਰ ਸਾਹਿਬ ਨੇ ਮੌਜੂਦਾ ਕੀ ਨਾ ਹਰੇ
ਇਲਾਕੇ
ਸਾਬਕਾ ਕੌਂਸਲਰ।
ਸਾਬਕਾ ਅਫਸਰ।
ਦੇ ਕੌਂਸਲਰ ਨਾਲ ਗੱਲਬਾਤ ਕੀਤੀ ਤੁਸੀਂ? ਮਦਦ ਮੰਗੀ ਆ ਫਿਰ ਉਹਨਾਂ ਤੋਂ ਕੋਈ?
ਹਾਂਜੀ।
ਇਲਾਕੇ ਦੇ ਜਿਹੜੇ ਕੌਂਸਲਰ ਨੇ, ਉਹਨਾਂ ਤੋਂ ਮਦਦ ਮੰਗੀ?
ਨਹੀਂ, ਹਜੇ ਤਾਂ ਕਿਸੇ ਨਾਲ ਵੀ ਨਹੀਂ, ਭਾਈ ਸਾਹਿਬ ਨੇ ਮੇਰੇ ਬੜੇ।
FIR ਦੀ ਕਾਪੀ ਹੈਗੀ ਤੁਹਾਡੇ ਕੋਲ?
ਹਾਂਜੀ ਹਾਂਜੀ, ਹੈਗੀ ਜੀ, ਹਾਲੇ
ਦਿਖਾਓ।
FIR ਦੀ ਕੰਪਲੇਂਟ ਵੀ ਹੈ।
ਜੀ ਕੰਪਲੇਂਟ ਦਿੱਤੀ ਉਹਨਾਂ ਨੂੰ।
ਹਾਂਜੀ।
ਹਾਂਜੀ, ਕੱਚੀ ਕੰਪਲੇਂਟ, FIR ਨਹੀਂ ਗਈ।
ਉਹ ਤੁਹਾਨੂੰ ਗਾਲੀ ਗਲੋਚ ਵੀ ਕੀਤੀ ਹੈ?
ਹਾਂਜੀ ਹਾਂਜੀ,
ਤੇ
ਤੁਸੀਂ ਸੁਣ ਨਹੀਂ ਸਕਦੇ ਜੀ ਜਿਹੜੀ ਗਾਲੀ ਗਲੋਚ ਕੀਤੀ ਉਹਨਾਂ ਨੇ ਜੀ, ਤੁਸੀਂ ਬਿਲਕੁਲ ਹੀ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ
ਕਾਹਦਾ ਜੀ?
ਗਾਲਾਂ ਵਗੈਰਾ
ਗਾਲਾਂ ਕੱਢਣ ਦਾ?
ਹਾਂਜੀ ਹਾਂਜੀ, ਰਿਕਾਰਡਿੰਗ ਹੈ ਮੇਰੇ ਕੋਲ ਜੀ।
ਰਿਕਾਰਡਿੰਗ ਹੈ?
ਹਾਂਜੀ, ਅਤੇ ਮਾਲ ਚੱਕਦੇ ਵੀ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਹੈਗੀ ਨੇ।
ਇਹ ਰਿਕਾਰਡਿੰਗ ਤੁਸੀਂ ਪੁਲਿਸ ਨੂੰ ਦਿੱਤੀ ਹੈ?
ਸੁਣੀ ਸੀ ਉਹਨਾਂ ਨੇ, ਦਿੱਤੀ ਨਹੀਂ ਜੀ।
ਤੇ ਕੀ ਕਿਹਾ ਪੁਲਿਸ ਨੇ ਫਿਰ ਉਸ ਮੌਕੇ?
ਪੁਲਿਸ ਨੇ ਬਸ ਇਹੀ ਕਿਹਾ ਜਦੋਂ ਆਉਣਗੇ ਤੁਹਾਨੂੰ ਫੋਨ ਕਰਾਂਗੇ। ਸ਼ਾਮੀ ਫੋਨ ਆਇਆ ਸੀਗਾ, ਪਰ ਮੈਨੂੰ ਲੱਗਦਾ ਨਹੀਂ ਹੈਗਾ ਉੱਥੇ ਮੇਰੀ ਸੁਣਵਾਈ ਕੋਈ ਹੋਊਗੀ ਜੀ।
ਓਕੇ।
ਕਿਉਂਕਿ
ਹਾਲੇ ਤੱਕ ਕੋਈ ਅਪਡੇਟ ਨਹੀਂ ਆਈ ਪੁਲਿਸ ਵੱਲੋਂ?
ਨਹੀਂ, ਸ਼ਾਮੀ ਕਾਲ ਆਈ ਸੀ ਉਹਨਾਂ ਦੀ ਮੈਨੂੰ।
ਹੂੰ ਹੂੰ ਕੀ ਕਹਿੰਦੇ?
ਕਹਿੰਦੇ ਬੁਲਾ ਰਹੇ ਸੀਗੇ, ਫਿਰ ਮੈਨੂੰ ਲੱਗਦਾ ਕਿ ਨਹੀਂ ਸੁਣਵਾਈ ਨਹੀਂ ਹੋਗੀ। ਮੈਂ ਅਸੀਂ ਸੀਪੀ ਸਾਹਿਬ ਦੇ ਕੱਲ੍ਹ ਨੂੰ ਪੇਸ਼ ਹੋਵਾਂਗੇ ਜੀ।
ਕੋਈ ਗਾਲਾਂ ਕੱਲੀਆਂ ਤੁਸੀਂ ਦੱਸ ਰਹੇ ਸੀਗੇ ਕਿ ਗਾਲਾਂ ਦੇ ਨਾਲ ਨਾਲ ਧਮਕੀਆਂ ਵੀ ਦਿੱਤੀਆਂ। ਗਾਲਾਂ ਕਿਹਨੂੰ ਕਿਹਨੂੰ ਕੱਢੀਆਂ, ਕਿੱਦਾਂ ਕੱਢੀਆਂ?
ਹਾਂਜੀ।
ਤੁਸੀਂ ਦੱਸ ਰਹੇ ਸੀ ਪਰਿਵਾਰ ਤੇ ਵੀ ਕੁਝ ਮਰਵਾਉਣ ਦੀਆਂ ਧਮਕੀਆਂ ਦਿੱਤੀਆਂ।
ਪਰਿਵਾਰ ਦੇ ਮੇਰੇ ਬੱਚਿਆਂ ਨੂੰ ਕਹਿੰਦਾ ਮੇਰੇ ਬੱਚੇ ਮਰ ਜਾਣ, ਤੇਰੇ ਬੱਚਿਆਂ ਨੇ ਤੈਨੂੰ ਵੀ ਕਹਿੰਦਾ ਮੈਂ ਤੇਰੇ ਪਰਚਾ ਕਰਵਾ ਕੇ ਤੈਨੂੰ ਥਾਣੇ ਨੰਗਾ ਕਰਵਾ ਕੇ ਕਹਿੰਦਾ ਕੁਟਵਾਊਂਗਾ।
ਓਕੇ। ਅੱਛਾ, ਤੇ ਕਿਹਦੇ ਕਿਹਦੇ ਬਾਰੇ ਕਿਹਾ, ਕੌਣ ਮਰ ਜੇ, ਕਿੱਦਾਂ ਮਤਲਬ?
ਬੱਚਿਆਂ ਵਾਸਤੇ ਮੇਰੇ।
ਬੱਚੇ ਤੁਹਾਡੇ ਕਿੰਨੇ ਬੱਚੇ, ਕੀ ਬੱਚੇ ਨੇ?
ਤਿੰਨ ਕੁੜੀਆਂ ਨੇ ਮੇਰੀ ਜੀ।
ਓਕੇ, ਉਹਨਾਂ ਨੂੰ ਬੋਲੇ?
ਉਹਨਾਂ ਨੂੰ ਬੋਲੇ ਜੀ।
ਨਾਮ ਲੈ ਕੇ ਜੀ ਕਿ ਉੱਦਾਂ ਹੀ ਦੱਸਤਾ ਵੀ ਮਰ ਜਾਣਗੇ?
ਆਹ ਰਿਕਾਰਡਿੰਗ ਤੁਹਾਨੂੰ ਸੁਣਾ ਦਿੰਦਾ ਸਾਰੀ ਜਗੀ।
ਠੀਕ ਹੈ ਜੀ, ਤੇ ਹੁਣ ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਮੇਰੀ ਮੰਗ ਪਸੰਦ ਤੋਂ ਇਹ ਹੈ ਜੀ ਕਿ ਜੋ ਵੀ ਮੈਨੂੰ ਕੱਲ੍ਹ ਨੂੰ ਮੇਰੀ ਸੇਫਟੀ ਚਾਹੀਦੀ ਆ, ਵੀ ਕੱਲ੍ਹ ਨੂੰ ਕੋਈ ਮੇਰੇ ਨਾਲ ਗੱਲ ਉਨੀ ਇੱਕੀ ਗੱਲਬਾਤ ਨਾ ਹੋਵੇ ਅਤੇ ਮੌਜੂਦਾ ਮੇਰੇ ਮੈਨੂੰ ਪੈਸੇ ਮਿਲਣੇ ਚਾਹੀਦੇ ਬਸ।
ਜੀ। ਠੀਕ ਹੈ ਜੀ, ਧੰਨਵਾਦ।
ਹਾਂਜੀ।
ਤੈਨੂੰ ਕਿਸ ਭੈਣ ਤੂੰ ਫੋਨ ਕਿਉਂ ਕੀਤਾ ਉਹਨੂੰ ਸਿੱਧਾ? ਟੂਬਾਂ 200 ਤੂੰ ਲਈਆਂ ਨਾ ਮੈਨੂੰ ਟੂਬਾਂ ਆਈਆਂ ਨਾ ਮੈਨੂੰ ਪਤਾ ਹੈ। ਟੂਬਾਂ ਰੱਖ ਆਪਣੇ ਕੋਲ, ਫਿਰ ਤੂੰ ਕਹਿੰਦਾ 70,000 ਦੇਣਾ ਹੈ। ਤੇਰੀਆਂ ਦੋਨੋਂ ਕੁੜੀਆਂ ਮਰ ਜਾਣੀਆਂ।
ਮੈਂ ਕਹਿੰਦਾ ਤਿੰਨੋਂ ਹੀ ਮਰ ਜਾਣ ਭਾਜੀ।
ਤਿੰਨੋਂ ਹੀ ਮਰਨਗੀਆਂ।
ਹਾਂ।
ਤੇਰੇ ਫੁੱਟ ਜਾੜਨੇ ਦਾ ਕੰਮ ਕਰਕੇ ਤੂੰ ਆਪਣੇ ਪਿਓ ਨੂੰ ਕਹਿੰਦਾ 70,000 ਦੇਣਾ ਹੈ।
ਮੈਂ ਕਹਿੰਦਾ ਤਿੰਨੇ ਹੀ ਮਰ ਜਾਣਗੀਆਂ। ਯਾਰ ਮੇਰੀ ਗੱਲ ਸੁਣੋ ਭਾਜੀ, ਬਗੈਰ ਮਤਲਬ।
ਤੂੰ ਭੈਣ ਸਵੇਰੇ ਦਿਆਂਗਾ ਥਾਣੇ ਕੰਪਲੇਂਟ ਦੇ ਕੇ ਮਾਂ।
ਮੈਂ ਸਾਹਿਬ ਐਡਵਰਟਾਈਜ਼ਿੰਗ ਤੋਂ ਜਸਪ੍ਰੀਤ ਮਨੀ। ਮੈਨੂੰ ਅੱਜ ਇੱਕ ਗੱਲ ਦਾ ਪਤਾ ਲੱਗਾ ਕਿ ਮੇਰੇ ਬਾਰੇ ਕਿਸੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸ਼ਖਸ ਹੈ, ਇਹਨੇ ਤਕਰੀਬਨ 2 ਦਿਨ ਪਹਿਲਾਂ ਮੈਨੂੰ ਬਿਨਾਂ ਦੱਸੇ, ਮੇਰੀ ਇੱਕ ਪਾਰਟੀ ਹੈ ਜਿਨ੍ਹਾਂ ਤੋਂ ਅਸੀਂ ਮਾਲ ਮੰਗਾਉਂਦੇ ਹਾਂ, ਪਾਈਪ ਮੰਗਾਉਂਦੇ ਹਾਂ, ਉਹਨੂੰ ਇਹਨੇ ਕਾਲ ਕੀਤੀ ਕਿ ਮੈਨੂੰ 50,000 ਰੁਪਏ ਦਾ ਮਾਲ ਦੇ ਦਿਓ, ਮੇਰਾ ਨਾਮ ਲੈ ਕੇ ਕਿ ਤੁਸੀਂ ਭਾਜੀ ਨੇ ਕਿਹਾ 50,000 ਦਾ ਮਾਲ ਦੇ ਦਿਓ, ਜੋ ਕਿ ਮੈਨੂੰ ਪਤਾ ਲੱਗ ਗਿਆ ਕਿ ਇਹਨੇ ਚੋਰੀ ਨਾਲ ਮੇਰੇ ਤੋਂ ਮਾਲ ਮੰਗਾਉਣ ਦੀ ਕੋਸ਼ਿਸ਼ ਕੀਤੀ। ਦੂਸਰੀ ਇੱਕ ਗੱਲ, ਮੇਰੇ ਕੋਲ ਚੈੱਕ ਦੀ ਡਿਟੇਲ ਹੈ ਕਿ ਮੈਂ ਇਹਨੂੰ ਇੱਕ ਚੈੱਕ ਦਿੱਤਾ 200 ਪੀਸ LED ਖਰੀਦਣ ਦਾ, ਜਿਹੜੀ ਇਹਨੇ ਮੈਨੂੰ ਕਿਹਾ ਸੀ। ਮੇਰੇ ਕੋਲ ਐਜ਼ ਪਰ CCTV footage ਹੈ, ਮੇਰੀ ਦੁਕਾਨ ਤੇ ਆਇਆ, ਇਹਨੇ ਆ ਕੇ ਮੇਰੇ ਤੋਂ ਚੈੱਕ ਲਿਆ ਔਰ ਮੈਨੂੰ ਕਹਿ ਕੇ ਗਿਆ ਕਿ ਮੈਂ 200 ਪੀਸ LED ਲੈ ਕੇ ਆਨਾ, ਜਿਹਦੇ ਵਿੱਚੋਂ ਇਹਨੇ ਮੈਨੂੰ ਇੱਕ ਵੀ ਪੀਸ LED ਨਹੀਂ ਦਿੱਤੀ, ਜੋ ਕਿ ਇਹਦੀ ਦੁਕਾਨ ਤੇ ਹੀ ਪਈ ਹੈ। ਜੇ ਇਹਦੀ ਦੁਕਾਨ ਦੇ ਬਾਹਰ CCTV ਹੈ, ਉਹਦੇ ਕੈਮਰੇ ਵੀ ਖੰਗਾਲੇ ਜਾਣ ਕਿ ਇਹਦੀ ਦੁਕਾਨ ਤੇ ਮਾਲ ਹੈ ਜਾਂ ਨਹੀਂ ਹੈ। ਤੀਸਰੀ ਗੱਲ, ਮੈਂ ਇਸ ਬੰਦੇ ਨੂੰ ਇੱਕ ਠੇਕਾ ਦਿੱਤਾ ਸੀ ਕੰਮ ਕਰਨ ਦਾ, ਜੋ ਕਿ ਇਹਦੇ ਕੋਲੋਂ ਉਹ ਕੰਮ ਪੂਰਾ ਨਹੀਂ ਹੋਇਆ, ਠੀਕ ਹੈ। ਦੂਸਰਾ, ਇਹਦੇ ਤੋਂ ਚੋਰੀ ਫੜੀ ਗਈ। ਤੀਸਰਾ, ਇਹਦੇ ਕੋਲ ਜਿਹੜਾ ਚੈੱਕ ਦਾ ਮਾਲ ਸੀਗਾ ਉਹ ਹੋ ਗਿਆ। ਇਹ ਆਪਣਾ ਆਪ ਬਚਾਉਣ ਲਈ ਮੈਂ ਇਹਨੂੰ ਰਾਤ ਫੋਨ ਕੀਤਾ ਕਿ ਮੈਂ ਤੇਰੇ ਅਗੇਂਸਟ ਸਵੇਰੇ ਕੰਪਲੇਂਟ ਦਿਆਂਗਾ ਕਿ ਤੂੰ ਮੇਰਾ ਮਾਲ ਵੀ ਰੱਖ ਲਿਆ ਔਰ ਮੇਰਾ ਸਮਾਨ ਵੀ ਰੱਖ ਲਿਆ, LED ਵੀ ਰੱਖ ਲਈ।
ਇਹਨੇ ਆਪਣਾ ਆਪ ਬਚਾਉਣ ਲਈ ਸਵੇਰੇ ਜਾ ਕੇ ਆਤਮਨਗਰ ਥਾਣੇ 'ਚ ਕੰਪਲੇਂਟ ਦੇ ਦਿੱਤੀ। ਮੈਨੂੰ ਜਦੋਂ ਸਵੇਰੇ ਆਤਮਨਗਰ ਥਾਣੇ ਤੋਂ ਕਾਲ ਆਈ ਔਰ ਮੈਂ ਤਕਰੀਬਨ 5 ਵਜੇ ਮੈਂ ਆਤਮਨਗਰ ਥਾਣੇ ਗਿਆ, ਜਿਨ੍ਹਾਂ ਨੇ ਮੈਨੂੰ ਡਿਊਟੀ ਅਫਸਰ ਨੇ ਬੁਲਾਇਆ ਸੀ। ਮੈਂ ਉਹਨਾਂ ਨੂੰ ਜਾ ਕੇ ਸਾਰੀ ਡਿਟੇਲ ਦੱਸੀ ਕਿ ਐਦਾਂ ਐਦਾਂ ਇਸ ਬੰਦੇ ਨੂੰ ਮੈਂ ਆਹ ਕੰਮ ਕੇ ਜਾਂ ਆਹ ਇਹਨੇ ਮੇਰੇ ਨਾਲ ਕੀਤਾ। ਉਹਨਾਂ ਨੇ ਇਹਨੂੰ ਕਾਲ ਕੀਤੀ ਕਿ ਹੁਣੇ ਥਾਣੇ ਆਓ, ਆ ਕੇ ਗੱਲ ਕਰੋ। ਇਹਨੇ ਉੱਥੇ ਕਿਸੇ ਗਰਗ ਬੰਦੇ ਦੇ ਨਾਲ ਗੱਲ ਕਰਾਤੀ ਕਿ ਮੈਂ ਤਾਂ ਆਊਟ ਆਫ ਸਟੇਟ ਆ, ਆਊਟ ਆਫ ਕਿਤੇ ਆਇਆ ਹੋਇਆ ਤੇ ਮੈਂ ਅੱਜ ਅਵੇਲੇਬਲ ਨਹੀਂ ਆ ਤੇ ਮੈਂ ਕੱਲ 11 ਵਜੇ ਅਵੇਲੇਬਲ ਹੋਵਾਂਗਾ। ਤੇ ਮੇਰੀ ਗਰਗ ਸਾਹਿਬ ਨਾਲ ਗੱਲ ਕਰਾਈ ਫੋਨ ਤੋਂ ਡਿਊਟੀ ਅਫਸਰ ਨੇ, ਤੇ ਮੈਂ ਉਹਨਾਂ ਨੂੰ ਕਿਹਾ ਠੀਕ ਹੈ ਜੀ, ਆਪਾਂ ਕੱਲ 11 ਵਜੇ ਆ ਜਾਂਗੇ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਾਂਗਾ। ਰਹੀ ਗੱਲ, ਇਹ ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ। ਮੇਰੇ ਕੋਲ ਕੱਲੀ ਕੱਲੀ ਡਿਟੇਲ ਹੈ ਐਜ਼ ਪਰ ਡੇਟਸ ਕਿ ਮੈਂ ਇਹਨੂੰ ਪੇਮੈਂਟ ਦਿੱਤੀ ਹੋਈ ਤਕਰੀਬਨ 27 ਤਰੀਕ, 25 ਤਰੀਕ, 22 ਤਰੀਕ, 19 ਤਰੀਕ, 13 ਤਰੀਕ, ਠੀਕ ਹੈ, 17 ਤਰੀਕ, 16 ਤਰੀਕ, 14 ਤਰੀਕ, ਠੀਕ ਹੈ ਜੀ, 11 ਤਰੀਕ, 8 ਤਰੀਕ। ਕੋਈ ਵੀ ਮਹੀਨੇ ਦਾ ਐਸਾ ਦਿਨ ਨਹੀਂ ਹੈ ਜਿਹਦੇ ਵਿੱਚ ਮੈਂ ਇਹਨੂੰ ਪੇਮੈਂਟ ਨਾ ਦਿੱਤੀ ਹੋਵੇ ਔਰ ਮੈਂ ਇਸ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪੇਮੈਂਟ ਰੱਖੀ ਹੋਵੇ। ਮੇਰੇ ਕੋਲ ਪਰਸੋਂ ਦੀ ਸੀਸੀਟੀਵੀ ਹੈ ਜਿਹਦੇ ਵਿੱਚ ਇਹ ਗਿਣਤੀ ਦੇ 4 ਬੋਰਡ ਲਗਾਉਣ ਲਈ ਗਿਆ ਔਰ ਮੇਰੀ ਦੁਕਾਨ ਤੇ ਬੰਡਲ ਤਕਰੀਬਨ 4 ਤੋਂ 5 ਬੰਡਲ ਪਏ ਸੀ। ਇਸ ਬੰਦੇ ਨੇ ਇੱਕ ਬੰਡਲ ਕਹਿ ਕੇ ਉੱਥੋਂ 4 ਦੇ 4 ਬੰਡਲ ਚੱਕ ਕੇ ਲੈ ਗਿਆ, ਜੋ ਕਿ ਮੈਨੂੰ ਬਿਨਾਂ ਦੱਸੇ ਲੈ ਕੇ ਗਿਆ।
ਸਰ, ਇੱਕ ਨਾ ਇਹ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਗਾਲਾਂ ਕੱਢੀਆਂ ਨੇ, ਉਹਦੀ ਕੀ ਸੱਚਾਈ ਹੈ?
ਸਰ, ਗਾਲਾਂ ਜਦੋਂ ਤੁਸੀਂ ਆਪ ਦੱਸੋ, ਜਦੋਂ ਕਿਸੇ ਦਾ ਨੁਕਸਾਨ ਹੁੰਦਾ ਹੈ, ਠੀਕ ਹੈ, ਪਹਿਲੇ ਤਾਂ ਜਦੋਂ ਮੇਰੇ ਲੜਕੇ ਦੀ ਦੁਕਾਨ ਤੇ ਗਏ ਸਮਾਨ ਚੱਕਣ ਲਈ, ਇਹਨੇ ਉਹਨਾਂ ਨੂੰ ਮਤਲਬ ਮੇਰੇ ਬਾਰੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਔਰ ਉਸ ਮੁੰਡੇ ਨੂੰ ਤਕਰੀਬਨ ਮੇਰੇ ਮੁੰਡਿਆਂ ਨੂੰ ਇੰਨੀਆਂ ਗਾਲਾਂ ਕੱਢੀਆਂ ਕਿ ਜਾ ਜੋ ਕਰਨਾ ਕਰ ਲੈ, ਮੈਂ ਮਾਲ ਨਹੀਂ ਦਿੰਦਾ, ਠੀਕ ਹੈ, ਉੱਤੋਂ ਮੈਨੂੰ ਵੀ ਗਾਲਾਂ ਕੱਢੀਆਂ। ਤੇ ਜਿਹਦੇ ਕਰਕੇ ਮੈਂ ਇਹਨੂੰ ਆਪ ਫੋਨ ਕੀਤਾ। ਜੇ ਮੇਰੇ ਦਿਲ 'ਚ ਕੋਈ ਚੋਰ ਹੁੰਦਾ ਤੇ ਮੈਂ ਇਹਨੂੰ ਫੋਨ ਕਰਕੇ ਆਪ ਕਹਿ ਰਿਹਾ ਕਿ ਰਿਕਾਰਡਿੰਗ ਔਨ ਕਰ, ਠੀਕ ਹੈ। ਮੇਰੇ ਦਿਲ 'ਚ ਚੋਰ ਕੋਈ ਹੁੰਦਾ ਤੇ ਮੈਨੂੰ ਕਹਿੰਦਾ ਹੀ ਨਾ ਕਿ ਤੂੰ ਰਿਕਾਰਡਿੰਗ ਔਨ ਕਰ ਆਪਣੀ।
ਸਰ, ਤੁਸੀਂ ਕਿੰਨੀ ਦੇਰ ਤੋਂ ਇਸ ਬੰਦੇ ਨਾਲ ਕੰਮ ਕਰ ਰਹੇ ਸੀ?
ਮੈਂ ਤਕਰੀਬਨ ਸਰ 16-17 ਸਾਲ ਤੋਂ ਇਸ ਬੰਦੇ ਦੇ ਨਾਲ ਕੰਮ ਕਰ ਰਿਹਾ।
ਅੱਜ ਕੀ ਇੱਕਦਮ ਹੋਇਆ ਕਿ ਉਹ ਤੁਹਾਡੇ ਖਿਲਾਫ ਪੀਸੀ ਕਰਨ ਚਲਾ ਗਿਆ?
ਸਰ, ਮੈਂ ਤਾਂ ਆਪ ਹੈਰਾਨ ਆ, ਇਹ ਤਾਂ ਸਿਆਸਤ ਹੋ ਰਹੀ ਹੈ, ਤੁਹਾਨੂੰ ਵੀ ਪਤਾ ਹੈ ਕਿ ਸਿਆਸਤ ਹੈ। ਜਿਹੜੇ ਬੰਦੇ ਨਾਲ ਬੈਠੇ ਹੋਏ ਨੇ, ਠੀਕ ਹੈ, ਉਹ ਸਿਆਸਤ ਕਰ ਰਹੇ ਨੇ, ਠੀਕ ਹੈ। ਜਿਹੜੇ ਬੰਦੇ 2 ਦਿਨ ਪਹਿਲਾਂ ਤੱਕ ਤੁਸੀਂ ਮੇਰੇ ਕੋਲ ਸੀਸੀਟੀਵੀ ਹੈ ਕਿ 2 ਦਿਨ ਪਹਿਲਾਂ ਤੱਕ ਮੇਰੀ ਦੁਕਾਨ ਤੇ ਬੈਠੇ ਨੇ, ਉਹਨਾਂ ਨੂੰ ਅੱਜ ਜਾਨ ਦਾ ਖਤਰਾ ਹੋ ਗਿਆ ਮੇਰੇ ਤੋਂ। 2 ਦਿਨ ਪਹਿਲਾਂ ਤੱਕ ਉਹਨਾਂ ਨੂੰ ਮੇਰੇ ਤੋਂ ਜਾਨ ਦਾ ਖਤਰਾ ਨਹੀਂ ਸੀ।
ਤੇ ਸਰ, ਹੁਣ ਕੀ ਮੰਗ ਚਾਹੁੰਦੇ ਹੋ ਤੁਸੀਂ?
ਸਰ, ਮੈਂ ਆਪਣੀ ਕੰਪਲੇਂਟ ਬਕਾਇਦਾ ਕਮਿਸ਼ਨਰ ਸਾਹਿਬ ਨੂੰ ਦਾਂਗਾ, ਐਜ਼ ਪਰ ਡਿਟੇਲ ਦਾਂਗਾ ਕਿ ਇਸ ਬੰਦੇ ਨੂੰ ਮੈਂ ਜਿੱਥੇ ਜਿੱਥੇ ਦਾ ਠੇਕਾ ਦਿੱਤਾ, ਜੋ ਜੋ ਮੈਂ ਦਿੱਤਾ, ਉਸ ਅਕੋਰਡਿੰਗ ਮੈਂ ਇਹਦਾ ਕੱਲਾ ਕੱਲਾ ਹਿਸਾਬ ਕੀਤਾ, ਪੇਮੈਂਟ ਕੀਤੀ। ਪਰ ਜਿਹੜਾ ਇਹਨੇ ਇਹ ਕੰਮ ਕੀਤਾ, ਚੋਰੀ ਦਾ ਸਮਾਨ ਮੰਗਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਪਿਛਲੀ ਵਾਰੀ ਵੀ ਜਦੋਂ ਮੇਰੀ ਦੁਕਾਨ ਤੇ ਇਹਦੇ ਕੋਲ ਸਮਾਨ ਪਿਆ ਸੀ, ਇਹਨੇ ਮੈਨੂੰ ਬਿਨਾਂ ਦੱਸੇ ਬੰਡਲ ਦਿੱਤੇ ਵੇਚ।
ਫਿਰ ਇਹਨੇ ਆ ਕੇ ਮੇਰੇ ਤੋਂ ਮਾਫੀ ਮੰਗੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਤੁਹਾਡਾ ਮਾਲ ਵੇਚਤਾ, ਮੈਨੂੰ ਇੱਕ ਵਾਰੀ ਮੌਕਾ ਦਿਓ। ਮੈਂ ਚਲੋ ਇੰਨੇ ਸਾਲਾਂ ਤੋਂ ਮੇਰੇ ਨਾਲ ਕੰਮ ਕਰਦਾ, ਮੈਂ ਤਾਂ ਇਹਦੇ ਨਾਲ ਜੁੜਿਆ। ਮੈਂ ਕਿਹਾ ਚਲੋ ਇੱਕੋ ਬੰਦੇ ਕੰਮ ਕਰਦੇ ਆ ਤੇ ਬੰਦੇ ਤੇ ਭਰੋਸਾ ਰੱਖਣਾ ਚਾਹੀਦਾ। ਅਸੀਂ ਵੀ ਬਿਜ਼ਨਸ ਕਰਨਾ, ਵਪਾਰ ਕਰਨਾ ਔਰ ਸਾਨੂੰ ਬੰਦਿਆਂ ਦੀ ਲੋੜ ਹੁੰਦੀ ਹੈ। ਮੇਰੇ ਕੋਲ ਤਕਰੀਬਨ 35-40 ਬੰਦੇ ਕੰਮ ਕਰਦੇ ਨੇ। ਜੇ ਸਾਰੇ ਬੰਦੇ ਮੇਰੇ ਨਾਲ ਇਦਾਂ ਹੋਣਗੇ ਤੇ ਮੈਂ ਦੱਸੋ ਵਪਾਰ ਕਿੱਦਾਂ ਕਰਾਂਗਾ?
ਠੀਕ ਹੈ ਜੀ, ਧੰਨਵਾਦ।
ਠੀਕ।